ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਇਸ ਸਮੇਂ ਦੇ ਵਿੱਚ ਘਟਨਾ ਨਾ ਵਾਪਰੇ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਮੁੱਖ ਅਫਸਰਾਂ ਦੇ ਵਿਚਾਰ ਵੀ ਲਏ ਗਏ ਨੇ ਔਰ ਉਹਨਾਂ ਨੂੰ ਗਾਈਡ ਕੀਤਾ ਗਿਆ। ਸਾਰੇ ਹੀ ਐਸਐਚਓ, ਚੌਂਕੀ incharge, D S P, S P and S S P ਸਾਹਿਬ ਨਾਲ ਜਿਹੜੀ ਇਹ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ crime ਨੂੰ ਰਿਵਿਊ ਕੀਤਾ ਗਿਆ। ਇਸ ਤੋਂ ਸਿਵਾਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਨੇ, ਉਹਦੇ ਬਾਰੇ ਬਹੁਤ ਹੀ ਵਿਸਤਾਰਪੂਰਵਕ ਜਿਹੜੀਆਂ guidelines Election Commission of India ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜੀਆਂ ਦਿੱਤੀਆਂ ਨੇ, ਉਹਨਾਂ ਬਾਰੇ ਸਾਰੇ ਹੀ ਅਫਸਰਾਂ ਨਾਲ ਸ਼ੇਅਰ ਕੀਤੀਆਂ ਗਈਆਂ ਨੇ, ਤਾਂ ਕਿ ਜਿਹੜਾ ਇਲੈਕਸ਼ਨ ਅਸੀਂ ਪੰਜਾਬ ਦੇ ਵਿੱਚ ਪੀਸਫੁਲੀ ਕਰਵਾ ਸਕੀਏ, ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਜਿਹੜਾ ਪੀਸਫੁਲੀ ਹੋਵੇ। ਇਹਦੇ ਵਿੱਚ ਮੇਨ ਤੌਰ ਤੇ ਜਿਹੜਾ ਅਸੀਂ ਵੈਪਨ ਡਿਪੋਜ਼ਿਟ ਬਾਰੇ ਗੱਲ ਕੀਤੀ ਹੈ, ਜਿਹੜੀ ਪੀਓਜ਼ ਨੇ ਉਹਨਾਂ ਨੂੰ ਅਰੈਸਟ ਕਰਨ ਲਈ, ਐਨ ਬੀ ਡਬਲਿਊ ਜਿਹੜੇ ਹੈਗੇ ਨੇ ਉਹਨਾਂ ਦੀ ਪ੍ਰੋਪਰ ਐਗਜ਼ੀਕਿਊਸ਼ਨ ਲਈ, ਬੇਲ ਜੰਪਰ, ਪਰੋਲ ਜੰਪਰ ਔਰ ਹੋਰ ਵੀ ਜਿਹੜੇ ਟਰਬਲ ਮੇਕਰਸ ਬੰਦੇ ਹੈਗੇ ਨੇ ਉਹਨਾਂ ਦੇ ਉੱਤੇ ਨਿਗਾਹ ਰੱਖਣ ਲਈ ਬਕਾਇਦਾ police ਨੂੰ ਜਿਹੜੀ ਹਦਾਇਤ ਕੀਤੀ ਗਈ ਹੈ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਇਸ ਸਮੇਂ ਦੇ ਵਿੱਚ ਘਟਨਾ ਨਾ ਵਾਪਰੇ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਮੁੱਖ ਅਫਸਰਾਂ ਦੇ ਵਿਚਾਰ ਵੀ ਲਏ ਗਏ ਨੇ ਔਰ ਉਹਨਾਂ ਨੂੰ ਗਾਈਡ ਕੀਤਾ ਗਿਆ। ਪ੍ਰੋਪਰ ਜਿਹੜੇ ਨਾਕੇ ਲਾਉਣੇ ਨੇ ਔਰ ਉਹਨਾਂ ਦੇ ਉੱਤੇ ਚੈਕਿੰਗ ਕਰਨੀ ਹੈ, ਅਲੱਗ-ਅਲੱਗ ਏਰੀਏ ਦੇ ਵਿੱਚ ਸਰਚ ਆਪਰੇਸ਼ਨ ਜਿਹੜੇ ਚਲਾਉਣੇ ਨੇ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਅਫਸਰਾਂ ਨੂੰ ਡਿਸਕਸ ਕੀਤਾ ਗਿਆ, ਤਾਂ ਕਿ ਅਸੀਂ ਵਧੀਆ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਪੀਸਫੁਲੀ ਇਲੈਕਸ਼ਨ ਜਿਹੜਾ ਕਰਵਾ ਸਕੀਏ।
ਸਰ, ਲੋਕ ਸਭਾ ਹਲਕਾ ਸੰਗਰੂਰ BARNALA ਦੀ ਗੱਲ ਕਰੀਏ, ਅ, ਅ, ਕਿੰਨੇ ਆ ਕਿ ਕਿਸ ਤਰ੍ਹਾਂ ਦੇ ਫੋਰਸ ਦਾ ਬੰਦੋਬਸਤ ਤੇ ਕਿਸ ਤਰ੍ਹਾਂ ਨਾਕੇ, ਕਿਸ ਤਰ੍ਹਾਂ ਦਾ ਅ, ਆਏ ਗਏ ਆਉਣ ਵਾਸਤੇ ਹਦਾਇਤਾਂ ਦਿੱਤੀਆਂ ਗਈਆਂ ਜਿਹੜੇ ਬਾਹਰੋਂ ਆ ਰਹੇ ਜਾ ਰਹੇ?
ਦੇਖੋ ਜੀ, ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਨਾਕੇ ਨੇ, ਉਹਦੇ 'ਚ ਸਾਡੇ ਕੋਲ ਹੁਣ ਇਸ ਸਮੇਂ ਜਿਹੜੇ ਚਾਰ ਇੰਟਰਸਟੇਟ ਨਾਕੇ ਨੇ ਉਹ ਸਾਡੇ ਚੱਲ ਪਏ ਨੇ ਹਰਿਆਣੇ ਦੇ ਨਾਲ ਲੱਗਦੇ। ਇਸੇ ਤਰੀਕੇ ਹੀ ਨੌ ਨਾਕੇ ਜਿਹੜੇ ਨੇ ਹੈ ਸਾਡੇ ਬਰਨਾਲੇ ਦੇ ਵਿੱਚ ਜਿਹੜੇ ਇੰਟਰ ਡਿਸਟ੍ਰਿਕਟ ਨੇ। ਬਾਕੀ ਹਰੇਕ ਜ਼ਿਲ੍ਹਿਆਂ ਦੇ ਅਲੱਗ-ਅਲੱਗ ਨੰਬਰ ਹੈ ਨੇ। ਇਸ ਤੋਂ ਸਿਵਾਏ ਅਸੀਂ ਮੋਬਾਈਲ ਨਾਕੇ ਵੀ ਰੱਖਾਂਗੇ ਤਾਂ ਕਿ ਜਿਹੜੀ ਪ੍ਰੋਪਰ ਚੈਕਿੰਗ ਕਰ ਸਕੀਏ, ਜਿਹਦੇ 'ਚ ਕੋਈ ਆਦਮੀ ਨਸ਼ਾ, ਕੋਈ ਲਿਕਰ, ਕੋਈ ਪੈਸੇ ਲੈ ਕੇ ਨਾ ਜਿਹੜਾ ਇਹਦੇ 'ਚ ਘੁੰਮਦਾ ਫਿਰਦਾ ਹੋਵੇ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਸਿਵਲ ਪ੍ਰਸ਼ਾਸਨ ਦੇ ਨਾਲ, ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ, ਹੋਰ ਜਿਹੜੀਆਂ ਅਲੱਗ-ਅਲੱਗ ਟੀਮਸ ਬਣੀਆਂ ਨੇ ਉਹਨਾਂ ਦੇ ਨਾਲ ਬਕਾਇਦਾ ਅਸੀਂ ਆਪਣਾ ਫੋਰਸ ਨੂੰ ਬਰੀਫ ਕਰਕੇ ਉਹਨਾਂ ਨਾਲ ਲਾਵਾਂਗੇ, ਤਾਂ ਕਿ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਰਿਕਵਰੀਜ਼ ਕੋਈ ਇਲੀਗਲ ਹੈ ਨੇ ਉਹਨਾਂ ਨੂੰ ਕਰ ਸਕੀਏ।
ਜਿਵੇਂ ਅਸਲੇ ਦੀ ਗੱਲ ਕਰੀਏ ਤਾਂ ਪੀਕ ਟਾਈਮ ਤੱਕ ਵੀ ਅਸਲਾ ਜਿਹੜਾ ਪੂਰਾ ਜਮ੍ਹਾਂ ਨਹੀਂ ਹੁੰਦਾ ਜੀ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਜੀ। ਇਸ ਸਮੇਂ ਸਾਡੀ ਜਿਹੜੀ ਇਹ ਅਸਲਾ ਅਸੀਂ ਹੁਣ ਤੋਂ ਹੀ ਸਟਾਰਟ ਕਰਾਤਾ, ਉਹਦੇ ਵਿੱਚ ਕੁਛ ਐਗਜ਼ੰਪਸ਼ਨ ਹੁੰਦੀ ਹੈ ਕੁਛ ਦੇਣ ਲਈ, ਉਹ ਡੀਸੀ ਐਂਡ ਐਸਐਸਪੀ ਕੋਲ ਪਾਵਰਸ ਨੇ। ਜਿਵੇਂ ਕਿ ਕੋਈ ਬੈਂਕ ਦੇ ਬਾਰੇ ਹੈਗਾ ਜਾਂ ਕਿਤੇ ਹੋਰ ਕਿਸੇ ਥਾਂ 'ਤੇ ਕੋਈ ਐਮਰਜੈਂਸੀ ਜਿੱਥੇ ਹੈਗੀ ਹੈ, ਇਹ ਉਸ ਚੀਜ਼ ਨੂੰ ਪ੍ਰੋਪਰ ਐਗਜ਼ਾਮਨ ਕਰਕੇ ਕਿੱਥੇ ਅਸਲੇ ਦੀ ਐਗਜ਼ੰਪਸ਼ਨ ਦੇਣੀ, ਉੱਥੇ ਕੰਸਰਨਡ ਅਫਸਰ ਜਿਹੜੇ ਨੇ ਉੱਥੇ ਉਹਨਾਂ ਨੂੰ ਐਗਜ਼ੰਪਸ਼ਨ ਦਿੰਦੇ ਨੇ। ਇਸ ਤੋਂ ਸਿਵਾਏ ਸਾਡੇ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈ ਹੈ, ਉਹਨਾਂ ਨਾਲ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਡਿਸਟ੍ਰਿਕਟ police ਨਾਲ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਕੌਨਫੀਡੈਂਸ ਬਣਿਆ ਰਹੇ ਕਿ ਇੱਥੇ ਫੋਰਸ ਹੈਗੀ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗਾ, ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਹੈ ਪ੍ਰਸ਼ਾਸਨ ਹੈ ਉਹ ਗੜਬੜ ਨਹੀਂ ਹੋਏਗਾ।
ਆਮ ਪਬਲਿਕ ਜਿਹੜੀ
ਸਰ, ਇਲੈਕਸ਼ਨ ਜ਼ਿਆਦਾਤਰ
ਆਉਣ ਵਾਲੇ
ਆਮ ਲੋਕ ਨੇ ਜਿਹੜੇ,
ਦੇਖਿਆ ਜਾਂਦਾ ਹੈ,
ਸਮੇਂ ਦੇ ਵਿੱਚ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਆਏਗੀ, ਸਾਡੀ ਸਟੇਟ ਦੇ ਵਿੱਚੋਂ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ, ਸਾਡੀ ਆਰਮਡ ਬਟਾਲੀਅਨ ਦੀ ਫੋਰਸ ਆਏਗੀ, ਉਹਦੇ ਨਾਲ ਅਸੀਂ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਕਰਾਂਗੇ।
ਸਰ, ਜ਼ਿਆਦਾਤਰ ਇਲੈਕਸ਼ਨਾਂ ਦੇਖਿਆ ਜਾਂਦਾ ਹੈ ਕਿ ਨਸ਼ਾ ਤੇ ਸ਼ਰਾਬ ਦੀ ਵਰਤੋਂ ਜ਼ਿਆਦਾ ਹੁੰਦੀ ਦੇਖਣ ਨੂੰ ਮਿਲਦੀ, ਸਪਲਾਈ ਵੀ ਵੱਧਦੀ ਇਹਦੇ ਨਾਲ ਚ, ਕਿ ਉਸ ਨੂੰ ਰੋਕ ਟੋਕ ਵਾਸਤੇ ਖਾਸ ਤੌਰ ਤੇ ਜਿਹੜੇ ਏਰੀਏ ਨੇ ਕਈ ਐਸਾ ਨਸ਼ੇ ਵਾਲੇ ਖਾਸ?
ਅਸੀਂ ਇਹਦੇ ਵਿੱਚ ਪੂਰਾ ਜਿਹੜਾ ਜ਼ੋਰ ਲਾ ਰਹੇ ਹਾਂ ਜੀ। ਇਸੇ ਕਰਕੇ ਸਾਡੇ ਸਰਚ ਆਪਰੇਸ਼ਨ, ਸਾਡੇ ਨਾਕੇ ਡੇ ਟੂ ਡੇ ਸਾਡੇ ਆਪਰੇਸ਼ਨ ਸਰਚ ਜਿਹੜੀਆਂ ਉਹ ਚੱਲ ਰਹੀਆਂ ਨੇ, ਇਹਦੇ 'ਚ ਰਿਕਵਰੀਜ਼ ਵੀ ਹੋ ਰਹੀਆਂ ਨੇ। ਅੱਜ ਵੀ ਸਾਡਾ ਆਪਰੇਸ਼ਨ ਸੀ ਤੇ ਉਹਦੇ ਵਿੱਚ ਵੀ ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਐਨਡੀ ਦੀਆਂ ਰਿਕਵਰੀਜ਼, ਹੋਰ ਕੋਈ ਵਹੀਕਲ ਜਿਹੜੇ ਸ਼ੱਕੀ ਸੀ ਲਿਆ ਕੇ ਉਹ ਚੈੱਕ ਕੀਤੇ ਨੇ ਉਹਦੇ ਵਿੱਚ। ਇਹ ਆਪਰੇਸ਼ਨਸ ਇਸੇ ਤਰੀਕੇ ਸਾਡੇ ਕੰਟੀਨਿਊ ਰਹਿਣਗੇ, ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਚਲਾਉਂਦੇ ਰਵਾਂਗੇ।
ਆਮ ਲੋਕ ਸੋਸ਼ਲ ਮੀਡੀਆ ਦੇ ਉੱਤੇ
ਬਾਕੀ ਤੁਹਾਨੂੰ ਇਹ ਰਿਕੁਐਸਟ ਹੈ ਕਿ ਤੁਹਾਡੇ ਕੋਲ ਵੀ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਪ੍ਰੈਸ ਕੋਲ ਜ਼ਿਆਦਾ ਹੁੰਦੀ ਹੈ, ਤੁਸੀਂ ਵੀ ਐਸਐਸਪੀ ਸਾਹਿਬ ਨਾਲ ਸੀਕ੍ਰੇਟਲੀ ਇਨਫੋਰਮੇਸ਼ਨ ਸ਼ੇਅਰ ਕਰ ਦਿਓ ਤਾਂ ਅਸੀਂ ਜਿਹੜਾ ਉਹਦੇ ਉੱਤੇ ਪ੍ਰੋਪਰ ਜਿਹੜਾ ਐਕਸ਼ਨ ਲੈ ਲਈਏ।
ਆਮ
ਇਹ ਗੱਲ ਕਹਾਂਗਾ ਕਿ ਸੋਸ਼ਲ ਮੀਡੀਆ ਤੇ ਕਈ ਗੱਲਾਂ ਜਿਹੜੀਆਂ ਨੇ ਉਹਦੇ 'ਚ ਅਫਵਾਹਾਂ ਬਹੁਤ ਉਡਾਈਆਂ ਜਾਂਦੀਆਂ ਨੇ। ਸਾਨੂੰ ਸਾਰਿਆਂ ਤੋਂ ਉਸ ਚੀਜ਼ ਤੋਂ ਅਵੇਅਰ ਚਾਹੀਦਾ, ਜਿੱਥੇ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਉਂਦੀ ਸਾਹਮਣੇ ਤੇ ਪ੍ਰਸ਼ਾਸਨ ਨਾਲ ਗੱਲ ਕਰੋ, ਪ੍ਰਸ਼ਾਸਨ ਨੂੰ ਦੱਸੋ, ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ, ਐਸਐਸਪੀ ਸਾਹਿਬ ਨੂੰ ਦੱਸੋ, police ਸਟੇਸ਼ਨ ਦੱਸੋ। ਐਸਐਸਪੀ ਤੇ ਡੀਸੀ ਨੇ ਤੇ ਨਾਲ ਐਕਸਾਈਜ਼ ਮਹਿਕਮੇ ਹੈਗੇ ਨੇ, ਜਿੰਨੇ ਵੀ ਮਹਿਕਮੇ ਨੇ, ਇਹਨਾਂ ਸਾਰਿਆਂ ਨੇ ਰਲ ਕੇ ਹੀ ਇਹ ਆਪਣਾ ਇਲੈਕਸ਼ਨ ਨੂੰ ਸਕਸੈਸਫੁਲੀ ਕੰਪਲੀਟ ਕਰਾਉਣਾ। ਹੋਰ ਦੱਸੋ।
ਮੀਡੀਆ ਜਦੋਂ ਕਵਰੇਜ ਹੁੰਦੀ ਹੈ ਤਾਂ ਕਈ ਵਾਰ ਹੱਥੋਂ ਪਾਈ ਤੱਕ ਜਿਹੜਾ ਮੈਟਰ ਵੱਧ ਜਾਂਦਾ, ਤਾਂ ਮੀਡੀਆ ਦੀ ਸੇਫਟੀ ਲਈ ਕੀ ਕਰੋਗੇ ਤੁਸੀਂ? ਕਿਉਂਕਿ ਕਵਰੇਜ ਗਰਾਊਂਡ ਤੇ ਹੁੰਦੇ ਹੈਗੇ ਸਾਰੇ ਮੀਡੀਆ ਕਰਮਚਾਰੀ।
ਦੇਖੋ ਜੀ, ਮੀਡੀਆ ਦੀ ਤਾਂ ਸੇਫਟੀ ਹਮੇਸ਼ਾ ਨਾਲ ਹੀ ਹੁੰਦੀ ਹੈ। ਜਿੱਥੇ ਕੋਈ ਰੈਲੀਜ਼ ਹੁੰਦੀਆਂ ਨੇ ਜਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਸਾਡੀ ਉੱਥੇ police ਫੋਰਸ ਲੱਗੀ ਹੁੰਦੀ ਹੈ। ਉੱਥੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੋਏਗੀ, ਲੇਕਿਨ ਜਿੱਥੇ ਤੁਸੀਂ ਕਿਤੇ ਹੋਰ ਥਾਂ ਤੇ ਇਕੱਲੇ ਜਾਂਦੇ ਹੋਵੋਗੇ, ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ then police ਨੂੰ ਦੱਸੋ, police ਉੱਥੇ ਐਕਸ਼ਨ ਲਏਗੀ ਨਾਲ।
ਸਰ, ਆਮ ਤੌਰ ਤੇ
ਦੂਸਰੇ ਕਈ ਵਾਰ।